ਉੱਠ ਪਿਆ ਜੀ। ਕਿੰਨਾ ਟਾਈਮ ਹੋ ਗਿਆ? ਸੱਤ ਵੱਜ ਗਏ, ਤੇਈ ਤਰੀਕ, ਚੜ੍ਹ ਗਿਆ ਦਿਨ ਬਾਹਰ। ਤਰੇਲ ਪਈ ਹੋਈ ਆ। ਬੁੱਢੇ ਹੁੰਦੇ ਜਾਂਦੇ ਹੁਣ ਤਾਂ ਉੱਠਣਾ ਵੀ ਔਖਾ ਹੋਇਆ ਪਿਆ ਥੱਲੇ। ਸਾਰਾ ਗਿੱਲਾ ਹੋਇਆ ਪਿਆ ਨਾ, ਪੂਰੀ ਸਨੋ ਪੈ ਗਈ, ਸਨੋ ਪਈ ਨਾ, ਤਰੇਲ ਪੈ ਗਈ। ਉਹ ਬੜੀ ਧੁੰਦ ਪਈ ਬਾਹਰ। ਇਹਨਾਂ ਨੇ ਵਾਈਲਡ ਲਾਈਫ ਨੂੰ ਸੇਵ ਕਰਨ ਵਾਸਤੇ ਹੁਣ ਮੋਸਟਲੀ ਜਿਹੜੇ ਹੈਗੇ ਆ ਆਪਣੇ ਫੋਰੈਸਟ ਆ, ਉਹਨਾਂ 'ਤੇ ਆਹ ਰੇਲਿੰਗ ਲਾਉਣੀ ਸਟਾਰਟ ਕਰਤੀ ਆ ਵੀ ਲੋਕੀ ਆਪਣੀਆਂ ਗੱਡੀਆਂ ਗੁੱਡੀਆਂ ਜਿਹੜੀਆਂ ਨੇ ਇੱਕ ਜਿਹੜੀ ਜਗ੍ਹਾ ਪ੍ਰੋਪਰ ਉਹਦੇ ਤੋਂ ਇੱਧਰ ਉੱਧਰ ਨਾ ਲੈ ਕੇ ਜਾਣ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਔਸਟ੍ਰਿਚ ਆਪਣੇ ਔਸਟ੍ਰਿਚ ਆ ਸਾਡੇ ਇੱਥੇ ਹੈ ਨਹੀਂ ਆਸਟ੍ਰੇਲੀਆ 'ਚ, ਇਹਨੂੰ ਕਹਿੰਦੇ ਈਮੂਸ, ਈਮੂਸ, ਕੈਂਗਰੂਸ, ਵਲਾਬਾਏ ਹੋ ਗਏ, ਵੋਂਬਟ ਹੋ ਗਏ, ਹੋਰ ਛੋਟੇ ਜਿਹੜੇ ਵੀ ਜਾਨਵਰ ਨੇ ਉਹਨਾਂ ਨੂੰ ਸੇਵ ਕਰਨ ਵਾਸਤੇ। ਕਿਵੇਂ ਆ ਰਾਜਿਆ?
ਹੈਲੋ।
ਸੁੱਤੀ ਪਈ ਏ?
ਮੀਂਹ ਤਾਂ ਨਹੀਂ ਪਿਆ?
ਮੀਂਹ ਤਾਂ ਨਹੀਂ ਪਿਆ, ਪਰ ਮੀਂਹ ਤੋਂ ਜ਼ਿਆਦਾ ਵੱਡੀ ਤਰੇਲ ਪਈ ਹੋਈ ਮੈਨੂੰ ਲੱਗਦਾ। ਉਹ ਛਿੱਕਾਂ ਹੀ ਮਾਰੀ ਜਾਂਦਾ। ਗੁੱਡ ਮਾਰਨਿੰਗ ਬਾਈ ਜੀ।
Good morning.
ਨੌ ਵੱਜ ਗਏ ਆ, ਨੌ।
ਹਾਂ, ਨੌ ਕਿੱਥੋਂ ਵੱਜ ਗਏ?
ਚੰਗੇ ਰਹਿ ਗਏ, ਔਣਿੰਗ ਖੋਲ ਲਈ ਰਾਤ, ਬੜੀ ਤਰੇਲ ਪੈ ਗਈ। ਹਾਂ।
ਅਸੀਂ ਹਮੇਸ਼ਾ ਔਨਿੰਗ ਨਾ ਇੱਕ ਪਾਸੇ ਟੇਢੀ ਰੱਖਦੇ ਹੁੰਦੇ ਛੋਟੀ, ਕਿ ਜਿਹੜੀ ਤਰੇਲ ਆ ਉਹ ਸਾਰੀ ਸਾਈਡ ਨੂੰ ਰਵੇ, ਉਹਦੇ ਕਰਕੇ ਬਚਾਅ ਹੋ ਜਾਂਦਾ। ਸੋ ਕਦੇ ਵੀ ਜੇ ਤੁਹਾਨੂੰ ਲੱਗਦਾ ਵੀ ਮੌਸਮ ਬਾਰਿਸ਼ ਦਾ ਹੋ ਸਕਦਾ ਤਾਂ ਔਨਿੰਗ ਹਮੇਸ਼ਾ ਟੇਢੀ ਕਰਕੇ ਲਾਓ। ਪਾਣੀ ਜਿਹੜਾ ਸਾਰਾ ਇੱਕ ਪਾਸੇ ਨੂੰ, ਜਦੋਂ ਹੁਣ ਪੰਜ ਦਸ ਮਿੰਟ ਤੱਕ ਧੁੱਪ ਚੜ੍ਹ ਪਈ ਘੰਟੇ ਨੂੰ, ਤਾਂ ਸਾਰਾ ਪਾਣੀ ਜਿਹੜਾ ਵਾ ਉਹ ਨਿਕਲ ਜਾਊਗਾ। ਅਤੇ ਔਨਿੰਗ ਫਿਰ ਜਦੋਂ ਆਪਾਂ ਕਲੋਜ਼ ਕਰਾਂਗੇ ਡਰਾਈ ਹੋ ਜਾਏਗੀ ਉਦੋਂ ਤੱਕ। ਆਹ ਦੇਖੋ ਭਾਂਡੇ ਵੀ ਜਿਹੜੇ ਬਾਹਰ ਪਏ ਸਾਰੇ ਗਿੱਲੇ ਆ।
ਮਾਰ ਮੈਂ ਮਾਰਿਆ ਜੀ ਬਾੜੇ ਤੋਂ ਮਾਰਦਾ ਯਾਰ। ਰਾਜੇ ਭੈਣ ਗੋਲਾ ਪਾਣੀ ਆਦਮ ਕਿੰਨੀ ਕਰੀ ਰਹੀ।
ਅੱਗ ਸਾਰੀ ਰਾਤ ਬਲਦੀ ਰਹੀ ਆ, ਜਿੰਨੀਆਂ ਵੀ ਲੱਕੜਾਂ ਲੁਕੜਾਂ ਸਾਰੀਆਂ ਮੁੱਕ ਗਈਆਂ ਰਾਤ। ਲੱਕੜਾਂ ਹੀ ਆ, ਮੈਂ ਕਿਹਾ ਅੱਗ ਰਾਤ ਸਾਰੀ ਰਾਤ ਬਲਦੀ ਰਹੀ। ਦੁਬਾਰੇ ਕਰਦੇ ਹਾਂ ਸਟਾਰਟ ਹੁਣ ਅੱਗ ਨੂੰ ਇੱਕ ਵਾਰੀ। ਹੋਰ ਭਾਜੀ ਗੁੱਡ ਮਾਰਨਿੰਗ,
ਗੁੱਡ ਮਾਰਨਿੰਗ।
ਕੀ ਹਾਲ ਜੇ?
ਬਹੁਤ ਵਧੀਆ ਨੀਂਦ ਬਹੁਤ ਸੋਹਣੀ ਆਈ ਰਾਤ, ਆਨੰਦ ਆ ਗਿਆ।
ਸੋਹਣੀ ਆਈ ਆ? ਚਲੋ ਮਾਸ਼ਾ ਅੱਲਾ,
ਇੰਨੇ ਸੋਹਣੇ ਸੁਪਨੇ ਆਏ, ਦੱਸ ਨਹੀਂ ਸਕਦਾ।
ਕਿਆ ਬਾਤ ਹੈ, ਵਾਹਿਗੁਰੂ ਹੈ। ਕਿਆ ਕਿਹੜੇ ਆਦਮਖੋਰਾਂ ਦੇ ਸੁਪਨੇ ਲਈ ਜਾਂਦੇ ਸੀ? ਮੈਨੂੰ ਸੁਣਿਆ ਤੁਹਾਡੀ ਵੀ ਕਹਿੰਦੇ ਆਦਮਖੋਰਾਂ ਦੇ ਸੁਪਨੇ ਆਈ ਗਏ ਰਾਤ ਤੁਹਾਨੂੰ ਸੁੱਤੇ ਹੋਏ।
ਉਹੀ ਆ।
ਪਾਣੀ ਪੂਣੀ ਗਰਮ ਕਰੋ, ਮੂੰਹ ਹੱਥ ਧੋਈਏ।
ਹੂੰ।
ਹਾਂਜੀ, ਰਾਜ ਲੱਗਾ ਕੁਛ ਖਾਣ ਪੀਣ ਵਾਸਤੇ ਬਣਾਉਣ ਤੇ ਮੈਂ ਲੱਗਾ ਜੀ ਚਾਹ ਬਣਾਉਣ। ਆਪਾਂ ਪੀਵਾਂਗੇ ਜੀ ਟਾਟਾ ਦੀ ਮਸਾਲਾ ਚਾਏ। ਐਸਟੀਮੇਟ ਦੇ ਨਾਲ ਪੰਜ ਛੇ ਪੁੜੀਆਂ ਆਪਾਂ ਸੱਟਤੀਆਂ ਵਿੱਚ। ਇਹਨਾਂ ਦਾ ਇਹ ਫਾਇਦਾ ਕਿ ਪੁੰਨੀਆਂ ਪੰਨੀਆਂ ਹੀ ਨਹੀਂ ਪੈਂਦੀਆਂ ਗੀਆਂ, ਪੌਣੀਆਂ ਪਾਣੀਆਂ ਹੀ ਆ, ਉਹਨਾਂ ਪਾਣੀ ਵੇਸਟ ਘੱਟ ਹੁੰਦਾ, ਧੋਣਾ ਧਾਣਾ ਜਿਹਾ। ਹੁਣ ਲੱਗਾ ਸੇਕਣ ਨਾਨ। ਇੱਧਰ ਪਾਣੀ ਭਰ ਕੇ ਐਗ ਸੱਟਤੇ ਵਿੱਚ ਹੀ, ਨਾਲੇ ਪਾਣੀ ਗਰਮ ਹੋ ਜੂ, ਮੂੰਹ ਹੱਥ ਧੋ ਲਾਂਗੇ ਤੇ ਨਾਲ ਆਂਡੇ ਬੋਇਲ ਹੋ ਜਾਣਗੇ। ਲਓ ਜੀ, ਅਸੀਂ ਬਣਾਉਣ ਲੱਗੇ ਗਾਰਲਿਕ ਪਟੈਟੋ। ਚਾਹ ਬਣ ਗਈ ਆ ਸਾਡੀ, ਰੈਡੀ ਆ।
Brothers four by four club ਦੀ ਲਓ ਜੀ ਟੀ-ਸ਼ਰਟ ਪ੍ਰਿੰਟ ਆਊਟ, ਜੇ ਕਿਸੇ ਨੂੰ ਚਾਹੀਦੀ ਦੱਸ ਦਿਓ।
ਆ ਲਾਉਣਾ ਕਿਸੇ ਨੇ
ਏ ਆਰ ਡੀ ਵਾਲੇ।
ਹੂੰ ਹੂੰ ਨਾਲ ਲਾਉਣਾ।
ਵਾਹ, ਕੀ ਬਾਤ ਹੈ। ਹੈ ਵੀ ਰੇਡੀਐਂਟ ਆ, ਜਦੋਂ ਲਾਈਟ ਵੱਜੂਗੀ ਜਗਣਗੇ।
ਹੂੰ ਲਾਉਣੇ ਕਾਹਦੇ ਤੇ?
ਤੂੰ ਕਿੱਥੇ ਲਾਉਣ ਲੱਗਾ ਦਿਲਪ੍ਰੀਤ?
ਪਿੱਛੇ ਸ਼ੀਸ਼ੇ ਤੇ ਹੀ ਲਾਉਂਗਾ।
ਆ ਲਾਉਣਾ ਆ, ਏਡਾ ਵਧੀਆ ਜਿਹਾ ਨਹੀਂ, ਪਰ ਵੇਖ ਲਓ ਜੇ ਲਾਉਣਾ ਜੀ ਕਰਦਾ।
Built not bought,
ਸੋਹਣਾ, ਮੈਂ ਭਰ ਦੇਣਾ ਸ਼ੀਸ਼ਾ।
built not bought. ਹਾਂ, ਠੀਕ ਹੈ ਯਾਰ। ਸਟਿੱਕਰ ਤਾਂ ਡਰਾ ਸਟਿੱਕਰਾਂ ਨਾਲ ਤਾਂ ਡਰਾਅਰ ਭਰੀ ਫਿਰਦਾ
ਇੱਥੇ ਤਾਂ ਨਹੀਂ ਵਧੀਆ ਲੱਗਣਾ।
ਹੈ।
ਹਾਰਡ ਵਾਇਰ
ਹਾਰਡ ਵਾਇਰ ਕੀ ਆ, ਵਿਖਾਈ, ਜਗਦੀ ਕਿੱਦਾਂ?
ਦੇਖੋ, ਇਹ ਤੁਸੀਂ ਹਾਰਡ ਵਾਇਰ ਲਾ ਸਕਦੇ, ਰਾਤ ਨੂੰ ਵਾਈਟ ਕਰ ਸਕਦੇ ਆ ਤੇ ਐਂਬਰ ਕਰ ਸਕਦੇ ਆ।
ਵਾਹ, ਠੀਕ।
ਮੈਗਨੈਟਿਕ ਆ, ਠੀਕ ਹੈ।
ਕਿਹੜੀ ਹੈ, ਕਿਹੜੀ ਇਹ? ਕਿੱਕੈਸ ਦੀ ਆ, ਅੱਛਾ, ਓਕੇ, ਮੈਗਨੇਟ ਵਾਲੀ।
ਬ੍ਰਾਂਡਡ, ਵਨ ਈਅਰ ਵਾਰੰਟੀ ਆ, ਸਿਰਫ ਹੰਡਰਡ ਡਾਲਰ।
ਡਿਸਕਾਊਂਟ ਤੇ।
ਕਿਉਂਕਿ ਹੁਣ ਇੰਨੀ ਦੂਰ ਟਰੈਵਲ ਕਰਕੇ ਮੈਂ ਲਿਆਇਆ, ਕਨਵੀਨੀਅੰਸ ਚਾਰਜ।
ਕਿੱਥੇ ਦਾ ਲੱਗਾ ਦਿਲਪ੍ਰੀਤ? ਲਓ ਜੀ,
ਹਾਂ,
ਕੁਆਲਿਟੀ।
ਨਾਈਸ, ਵੈਰੀ ਗੁੱਡ।
ਹਾਂ,
ਇੱਥੇ ਹੀ ਕਰਦੀ।
ਆਹੋ ਆਹੋ, ਸਹੀ।
ਹਾਂ।
ਲਓ ਜੀ, ਸਭ ਤੋਂ ਪਹਿਲਾਂ ਅਸੀਂ ਫੋਰਡ ਐਵਰੈਸਟ ਤੇ ਆਫ ਰੋਡਿੰਗ ਕਰਨੀ ਸਟਾਰਟ ਕੀਤੀ। ਉਸ ਤੋਂ ਬਾਅਦ ਇੱਕ ਮੈਂ ਚਾਈਨੀਜ਼ ਯੂਟ ਲਿਆ ਸੀਗਾ, ਉਹ ਬਹੁਤ ਭੰਨਿਆ। ਤੇ ਉਸ ਤੋਂ ਬਾਅਦ ਫਿਰ ਅਸੀਂ ਆਹ ਲਈ ਪਜੈਰੋ, ਮਨਦੀਪ ਨੇ ਨਵੀਂ ਲਈ ਪਰਾਡੋ। ਦਿਲਪ੍ਰੀਤ ਕੋਲ ਜੀਪ ਸੀਗੀ ਵਾਈਟ, ਤੁਸੀਂ ਪੁਰਾਣੀਆਂ ਵੀਡੀਓ ਵੇਖੀ ਹੋਣੀ ਆ, ਉਹ ਵੇਚ ਕੇ ਇਹਨੇ ਹੁਣ ਹਾਈਲੈਕਸ ਲੈ ਲਿਆ। ਰਾਜ ਕੋਲ ਵੀ ਗ੍ਰੇ ਪਜੈਰੋ ਸੀਗੀ, ਇਹਨੇ ਹੁਣ ਆਹ ਇੱਕ ਬ੍ਰੈਂਡ ਨਿਊ ਹਾਈਲੈਕਸ ਲਿਆ ਤੇ ਇੱਕ ਆਹ ਜਿਹੜਾ ਹੁਣ ਆਫ ਰੋਡਿੰਗ ਵਾਸਤੇ ਨੇ ਸੈਕਿੰਡ ਹੈਂਡ ਲਿਆ। ਕੈਨਪੀਆਂ ਕੁਨਪੀਆਂ ਸਾਰੀਆਂ ਅਸੀਂ ਆਪ ਹੀ ਲਾਈਆਂ, ਡਰਾਅਰ, ਟਰੇਆਂ, ਹਰ ਚੀਜ਼ ਦਾ ਸੈਟਅਪ ਅਸੀਂ ਆਪ ਹੀ ਕਰਦੇ ਹਾਂ, ਰਲ ਮਿਲ ਕੇ ਸਾਰੇ ਨੇ ਭਰਾ।
ਲਓ ਜੀ ਮਿੱਤਰੋ, ਪਿਆਰੇ ਵੀਰੋ ਤੇ ਦੋਸਤੋ, ਆਪਾਂ ਨਿਕਲ ਲੱਗੇ ਆ ਜੀ ਇੱਥੋਂ। ਹੁਣ ਦੇਖਦੇ ਆ ਕਿੱਧਰ ਨੂੰ ਲੈ ਕੇ ਜਾਂਦੀ ਕਿਸਮਤ। ਟਾਇਰ ਪੈਂਚਰ ਹੋ ਗਿਆ ਦਿਲਪ੍ਰੀਤ ਦੇ ਜੋੜ ਦਾ।
ਹਾਂਜੀ, ਸਾਨੂੰ ਲੱਗਾ ਕਿ ਟਾਇਰ ਪੈਂਚਰ ਹੋਇਆ, ਪਰ ਟਾਇਰ ਪੈਂਚਰ ਨਹੀਂ ਹੋਇਆ। ਟਾਇਰ ਬੀੜ ਤੋਂ ਜ਼ਿਆਦਾ ਹਵਾ ਘੱਟ ਹੋਣ ਕਰਕੇ ਪੱਥਰ ਦੇ ਉੱਪਰ ਲੰਘਿਆ ਅਤੇ ਬੀੜ ਤੋਂ ਲਹਿ ਗਿਆ। ਫਿਰ ਬੀੜ 'ਤੇ ਚੜ੍ਹਾ ਕੇ ਹਵਾ ਭਰਤੀ ਅਤੇ ਬਿਲਕੁਲ ਸੈੱਟ ਹੋ ਗਿਆ ਅਤੇ ਲੱਕਲੀ ਪੈਂਚਰ ਨਹੀਂ ਹੋਇਆ ਸੀਗਾ ਟਾਇਰ। ਅਤੇ ਹੁਣ ਚੱਲਦੇ ਹਾਂ ਅੱਗੇ। ਹਾਂਜੀ ਦੋਸਤੋ, ਅਸੀਂ ਇੱਥੇ ਪਹੁੰਚੇ ਹਾਂ ਅਤੇ ਬਹੁਤ ਸੋਹਣਾ ਹੀ ਮਾਹੌਲ ਆ, ਐਂ ਲੱਗਦਾ ਜਿੱਦਾਂ ਦੁਬਈ ਦੇ ਵਿੱਚ ਫਿਰਦੇ ਹਾਂ। ਰੇਤਾ ਬਹੁਤ ਫਰੈਸ਼ ਸੀਗੀ। ਸਾਰੇ ਜਣਿਆਂ ਨੇ ਇੱਥੇ ਗੱਡੀਆਂ ਲਾ ਕੇ ਅਤੇ ਥੋੜ੍ਹਾ ਜਿਹਾ ਫੋਟੋ ਸ਼ੂਟ ਕੀਤਾ ਅਤੇ ਮੌਸਮ ਵੀ ਬਹੁਤ ਸੋਹਣਾ ਸੀਗਾ। ਬੱਦਲ ਤੁਸੀਂ ਮਗਰ ਦੇਖ ਸਕਦੇ ਆ ਕਿੰਨੇ ਪਿਆਰੇ ਸੀਗੇ ਅਤੇ ਸਾਰਿਆਂ ਨੂੰ ਸ਼ੌਂਕ ਸੀਗਾ ਕਿ ਫੋਟੋਆਂ ਖਿੱਚੀਏ ਥੋੜ੍ਹੀਆਂ ਜਿਹੀਆਂ ਅਤੇ ਵੀਡੀਓ ਵਗੈਰਾ ਬਣਾ ਲਈਏ ਇੱਥੇ ਵੀ। ਅਤੇ ਫਿਰ ਚੱਲਦੇ ਹਾਂ ਅੱਗੇ, ਦੇਖਦੇ ਹਾਂ।
ਗਿਆਰਾਂ ਵੱਜ ਗਏ ਆ ਤੇ ਹਜੇ ਤੱਕ ਮਤਲਬ ਕਿ ਕੀ ਕਹਿੰਦੇ ਅਸੀਂ ਜਿੱਥੇ ਜਾਣਾ ਸੀਗਾ ਉੱਥੇ ਅੱਧ 'ਚ ਨਹੀਂ ਪਹੁੰਚੇ ਹੈਗੇ। ਅੱਗੋਂ ਮਨਦੀਪ ਗੱਡੀ ਆ ਰਹੀ ਆ, ਧਿਆਨ ਨਾਲ। ਹੈਗੀ ਕੋਈ ਜਗ੍ਹਾ ਸੇਫ? ਆ ਜਾਓ, ਉਹਨੇ ਲਾਈਟਾਂ ਮਾਰੀਆਂ ਮੈਨੂੰ। Thanks mate, only four of us. Yep. ਹਮੇਸ਼ਾ ਜਦੋਂ ਵੀ ਗੱਡੀ ਦੇਖਦੇ ਆ ਕੋਈ ਇੱਦਾਂ ਸਿੰਗਲ ਰੋਡ ਤੇ, ਤਾਂ ਰੋਕ ਕੇ ਅਗਲੇ ਨੂੰ ਹਮੇਸ਼ਾ ਸ਼ੁ- ਸ਼ੁਕਰੀਆ, thanks ਕਰੋ ਜੇ ਤੁਹਾਨੂੰ ਰਾਹ ਦਿੱਤਾ। ਤਾਂ ਉਹਨੂੰ ਜ਼ਰੂਰ ਹਮੇਸ਼ਾ ਦੱਸੋ ਕਿ ਤੁਸੀਂ ਕਿੰਨੀਆਂ ਗੱਡੀਆਂ ਦੇ ਨਾਲ ਆ ਰਹੇ ਆ, ਤਾਂ ਕਿ ਉਹਨੂੰ ਪਤਾ ਹੋਵੇ ਕਿ ਕਿੰਨੀਆਂ ਗੱਡੀਆਂ ਲਈ ਉਹਨੇ ਰੁਕਣਾ।
ਤੇ ਉਹਦੇ ਤੋਂ ਹੀ ਪੁੱਛ ਲਓ ਕਿ ਕਿੰਨੀਆਂ ਗੱਡੀਆਂ, ਉਹਦੇ ਨਾਲ ਫਿਰ ਕੀ ਹੁੰਦਾ ਕਿ ਪਤਾ ਲੱਗ ਜਾਂਦਾ ਵਾ। ਕਈ ਵਾਰੀ ਹੁਣ ਥੋੜ੍ਹੀ ਜਗ੍ਹਾ ਹੈਗੀ ਸੀ ਲੰਘਣ ਵਾਸਤੇ ਤਾਂ ਬਚਾਅ ਹੋ ਗਿਆ, ਉਹਨੇ ਪਹਿਲਾਂ ਹੀ ਦੂਰੋਂ ਵੇਖ ਕੇ ਸਾਨੂੰ ਉੱਥੇ ਰੋਕ ਲਿਆ ਸੀਗਾ। ਅਤੇ ਹੈਡਲਾਈਟ ਸਾਡੀਆਂ ਔਨ ਸੀਗੀਆਂ। ਹਮੇਸ਼ਾ ਆਫ ਰੋਡਿੰਗ ਜਦੋਂ ਵੀ ਤੁਸੀਂ ਕਰਦੇ ਆ ਤਾਂ ਹੈਡਲਾਈਟਸ ਔਨ ਰੱਖਿਆ ਕਰੋ, ਚਾਹੇ ਦਿਨ ਹੋਵੇ ਚਾਹੇ ਰਾਤ, ਕਿਉਂਕਿ ਵਿਜ਼ੀਬਿਲਟੀ ਰਹਿੰਦੀ ਆ ਗੱਡੀਆਂ ਦੀ। ਤਾਂ ਹਮੇਸ਼ਾ ਜਿਵੇਂ ਮੇਰੀ ਰੈੱਡ ਗੱਡੀ ਆ, ਤਾਂ ਮੈਂ ਕੋਸ਼ਿਸ਼ ਕਰਦਾ ਹਮੇਸ਼ਾ ਅੱਗੇ ਰੱਖਦਾ ਵਾਂ ਲਾਲ ਕਾਰ, ਕਿਉਂਕਿ ਇਹ ਬਰਾਈਟ ਹੋਣ ਕਰਕੇ ਦੂਰੋਂ ਦਿਸ ਜਾਂਦੀ ਆ। ਜਿਹੜਾ ਮੌਸਮ ਹੁੰਦਾ ਜਾਂ ਟਰੈਕਸ ਹੁੰਦੇ, ਉਹਦੇ ਵਿੱਚ ਕਲਰ ਜਿਹੜੇ ਨੇ ਲਾਈਟ ਵਾਈਟ ਹੋ ਗਿਆ, ਗ੍ਰੇ ਹੋ ਗਿਆ, ਇੱਦਾਂ ਦੇ ਜਿਹੜੇ ਕਲਰ ਨੇ ਉਹ ਕਈ ਵਾਰੀ ਦੂਰੋਂ ਵਿਜ਼ੀਬਲ ਨਹੀਂ ਹੁੰਦੇ। ਹਮੇਸ਼ਾ ਜਿਹੜੀ ਬਰਾਈਟ ਗੱਡੀ ਤੁਹਾਡੇ ਵਿੱਚ ਹੁੰਦੀ ਆ ਉਹਨੂੰ ਅੱਗੇ ਰੱਖੋ ਅਤੇ ਜਾਂ ਫਿਰ ਹੈਡਲਾਈਟਸ ਜਾਂ ਹਾਈ ਬੀਮਸ ਔਨ ਰੱਖੋ ਡੇ ਟਾਈਮ ਵੀ, ਕਿ ਦੂਰੋਂ ਪਤਾ ਲੱਗ ਜੇ ਅਗਲਿਆਂ ਨੂੰ ਕਿ ਗੱਡੀਆਂ ਜਿਹੜੀਆਂ ਤੁਹਾਡੀਆਂ ਆ ਰਹੀਆਂ ਵਾ। ਤਾਂ ਹਮੇਸ਼ਾ ਦੂਰ ਤੱਕ ਨਿਗਾਹ ਜ਼ਰੂਰ ਰੱਖੋ। ਇਹਦੇ ਨਾਲ ਫਿਰ ਕੀ ਹੁੰਦਾ ਕਿ ਕਦੇ ਵੀ ਐਕਸੀਡੈਂਟ ਹੋਣ ਦਾ ਡਰ ਨਹੀਂ ਹੁੰਦਾ ਅਤੇ ਸਾਰਿਆਂ ਨਾਲ ਇੱਕ ਰਿਸਪੈਕਟਡ ਜਿਹਾ ਰਹਿੰਦਾ ਵਾ ਸਾਰਿਆਂ ਨੂੰ, ਕੋਈ ਵੀ ਤੰਗ ਪਰੇਸ਼ਾਨ ਨਹੀਂ ਹੁੰਦਾ। ਦੇਖਦੇ ਹਾਂ, ਚਲੋ। ਹਾਂਜੀ ਦੋਸਤੋ, ਪੰਜ ਛੇ ਘੰਟੇ ਦੀ ਡਰਾਈਵ ਕਰਕੇ ਪਹੁੰਚੇ ਹਾਂ। ਤਾਂ ਅੱਗੇ ਜਿਹੜਾ ਟਰੈਕ ਆ ਬੰਦ ਹੋ ਗਿਆ ਅਤੇ ਹੁਣ ਸਾਨੂੰ ਪਿੱਛੇ ਇੱਕ ਹੋਰ ਟਰੈਕ ਸੀਗਾ, ਉੱਧਰ ਨੂੰ ਜਾਣਾ ਪੈਣਾ।
ਜਲਦੀ ਜਲਦੀ ਆਇਓ, ਬਹੁਤ ਟਾਈਮ ਆਪਣਾ ਉਹ ਹੋਇਆ ਪਿਆ।
ਲਿਖਿਆ ਹੋਇਆ no way, one way, no entry. Let's see. ਮੌਸਮ ਵੀ ਪੂਰਾ ਬਾਰਿਸ਼ ਵਾਲਾ ਹੋ ਗਿਆ ਅਤੇ ਲਾਉਣੇ ਆ ਹਿਸਾਬ, ਕੋਈ ਰਾਹ ਨਿਕਲਦਾ ਕਿਸੇ ਪਾਸੇ ਜਾਂ ਨਹੀਂ। ਚਲੋ ਦੇਖਦੇ ਹਾਂ। ਲਓ ਜੀ, ਟਾਈਮ ਹੋ ਗਿਆ ਜੀ ਪੌਣੇ ਇੱਕ ਦਾ ਅਤੇ ਕਰਨ ਲੱਗੇ ਹਾਂ ਲੰਚ। ਜੋਰਾਂ ਸ਼ੋਰਾਂ 'ਤੇ ਲੱਗ ਗਈ ਆ ਭੁੱਖ। ਬ੍ਰੇਕਫਾਸਟ ਕਰਕੇ ਤੁਰੇ ਸੀਗੇ ਅਤੇ ਹਿਸਾਬ ਲਾ ਲਓ ਟਾਈਮ ਕਿੰਨਾ ਹੋ ਗਿਆ ਅਤੇ ਹੋ ਜੇ ਅਸੀਂ ਲਗਭਗ ਅੱਧ ਜੇ ਜੀ ਪਹੁੰਚੇ ਹਾਂ। ਕਰੋ ਟਰਾਈ। ਨੂਣ ਪਾਉਣਾ ਪਾ ਲੈਣੇ।
ਚਿੱਲੀ ਫਲੇਕਸ ਸੱਟ ਲਓ ਮੈਂ ਕਹਿੰਦਾ। ਹੂੰ, ਗੁੱਡ। ਭੁੱਖ ਲੱਗੀ ਹੋਵੇ ਤਾਂ ਨਜ਼ਾਰਾ ਆ ਜਾਂਦਾ।
ਹੂੰ
ਇਸ ਵਾਰ ਜਿਹੜਾ ਆਪਾਂ ਵਿਦਆਊਟ ਪਲੈਨਿੰਗ ਆਏ ਆ ਨਾ, ਤਾਂ ਬੜਾ ਮਜ਼ਾ ਆ ਰਿਹਾ।
ਹੂੰ ਉਹੀ ਚੱਕਰ
ਪਤਾ ਹੀ ਨਹੀਂ ਜਾਣਾ ਕਿੱਥੇ। ਹੁਣ ਕੋਈ ਐ ਆਈਡੀਆ ਹੈਗਾ ਵੀ ਆਪਾਂ ਕਿੰਨੇ ਵਜੇ ਪਹੁੰਚਾਂਗੇ ਜਦੋਂ ਕੈਂਪ ਲਾਉਣਾ?
ਚੱਕਰ ਉਹੀ ਹੈ ਨਾ, ਜੋ ਪਲੈਨਿੰਗ ਕੀਤੀ ਹੋਵੇ ਨਾ, ਉਹ ਕੰਮ ਨਾ ਕਰੇ ਫਿਰ ਦੁੱਖ ਲੱਗਦਾ।
ਹੂੰ ਯਾ
ਮੈਨੂੰ ਲੱਗਦਾ ਆਪਾਂ ਨੂੰ ਪਤਾ ਵੀ ਨਹੀਂ ਆਪਾਂ ਕਿੱਥੇ ਆ।
ਨਾ ਨਾ ਨੈਟਵਰਕ ਆਉਂਦਾ ਨਹੀਂ, ਉੱਤੇ ਬੰਦਾ ਚੈੱਕ ਜਾ ਕਰ ਲੈਂਦਾ।
ਹੂੰ ਇਸੇ ਕਰਕੇ ਬਾਈ ਜਿੰਨੇ ਵੀ ਆਉਣਾ ਕੈਂਪਿੰਗ ਤੇ ਬਿਨਾਂ ਪਲੈਨਿੰਗ ਤੋਂ।
ਯਾ
ਪਾਣੀ ਬੋਟਲ ਚੱਕ
ਹੂੰ
ਵੈਸੇ ਨਾਰਮਲੀ ਹਮੇਸ਼ਾ ਹਰ ਕੋਈ ਕਹਿੰਦਾ ਵੀ ਪਲੈਨਿੰਗ, ਹਾਂ ਆਪਣੇ ਸਮਾਨ ਦੀ, ਫੂਡ ਦੀ, ਗੱਡੀਆਂ ਦੇ ਸਾਰੇ ਐਵਰੀਥਿੰਗ ਉਹ ਹੋਣਾ ਚਾਹੀਦਾ।
ਹਾਂ, ਉਹ ਪਲਾਨ ਹੋਵੇ, ਡੈਸਟੀਨੇਸ਼ਨ ਨਾ ਪਲਾਨ ਕਰੋ।
ਯਾ
ਜਿੱਥੇ ਰਾਤ ਪੈਂਦੀ ਉੱਥੇ ਰੁਕ ਜਾਓ, ਜਿੱਥੇ ਭੁੱਖ ਲੱਗਦੀ ਉੱਥੇ ਰੁਕ ਜਾਓ, ਫਿਰ ਜ਼ਿਆਦਾ ਮਜ਼ਾ ਆਉਂਦਾ ਕਿ ਨਹੀਂ?
ਯੈਸ,
ਕਿਉਂਕਿ ਜਦੋਂ ਡੈਸਟੀਨੇਸ਼ਨ ਆਪਾਂ ਪਲਾਨ ਕਰ ਲੈਂਦੇ ਹਾਂ
ਐਕਸਾਈਟਮੈਂਟ ਜੀ ਨਹੀਂ ਰਹਿੰਦੀ।
ਫਿਰ ਇੱਕ ਉਹ ਹੋ ਜਾਂਦਾ ਵੀ ਬੰਦਾ ਫਿਰ ਟਾਈਮ ਹੀ ਵੇਖੀ ਜਾਂਦਾ ਵੀ ਇੰਨੇ ਵਜੇ ਪਹੁੰਚਣਾ ਪਹੁੰਚਣਾ ਪਹੁੰਚਣਾ।
ਕੱਲ੍ਹ ਕਿੰਨਾ ਮਜ਼ਾ ਆਇਆ ਨਾਲੇ ਨਾਲੇ ਮੇਰੇ ਖਿਆਲ ਰਾਤ ਹੋ ਗਈ ਸੀ ਹਨਾ।
ਹੂੰ ਹੂੰ ਮੈਨੂੰ ਤਾਂ ਆਪਾਂ ਨੂੰ ਤਾਂ ਜਗ੍ਹਾ ਵੀ ਨਹੀਂ ਪਤਾ ਕਿੱਥੇ ਰਾਤ ਰਹੇ।
ਉਹਦਾ ਸਪੌਟ ਲਾਈਟਾਂ ਕੰਮ ਆ ਗਈਆਂ, ਬਾਰ ਮਨਦੀਪ ਵਾਲੀ ਤਾਂ ਦਿਨ ਦਾ ਚੜਿਆ ਰਿਹਾ, ਨਹੀਂ ਤਾਂ ਸਮਝ ਹੀ ਨਹੀਂ ਆਉਂਦੀ।
ਹੂੰ ਹਨੇਰੇ 'ਚ ਮੈਨੂੰ ਤਾਂ ਦਿਸਣ ਡਿਆ ਸੀ ਆਪਾਂ ਟੈਂਟ ਲਾਇਆ ਕਿੱਥੇ।
ਹੂੰ
ਉਹ ਤਾਂ ਸਵੇਰੇ ਉੱਠ ਕੇ ਪਤਾ ਲੱਗਾ ਵੀ ਜਗ੍ਹਾ ਸੋਹਣੀ ਸੀਗੀ।
ਯਾ ਇੱਕ ਦੋ ਬੰਦੇ ਪੁੱਛਦੇ ਸੀਗੇ ਵੀ ਨਾਲ ਜਾਣ ਨੂੰ, ਮੈਂ ਕਹਤਾ ਸੀ ਮੈਂ ਬਾਈ ਯਾਰ ਸਾਡੇ ਗਰੁੱਪ ਦੀ ਇਹੀ ਵਿਲੱਖਣਤਾ, ਇਹ ਬਜ਼ੁਰਗਾਂ ਵਾਲਾ ਵੀ ਆ, ਬੱਚਿਆਂ ਵਾਲਾ ਵੀ ਆ, ਉਹ ਨਹੀਂ ਹੁੱਲੜਬਾਜੀ ਵਾਲਾ ਬੰਦਾ ਨਾ ਆਵੇ ਸਾਡੇ ਕੋਲ।
ਹੂੰ ਆਏ ਹਾਏ। ਹੂੰ
ਵਧੀਆ, ਕਿਉਂਕਿ ਬੱਚੇ ਵੀ ਆਉਂਦੇ, ਅੱਗੇ ਵੀ ਆਪਾਂ ਦੇਖਦੇ ਹਾਂ, ਬਜ਼ੁਰਗ ਵੀ ਹੁੰਦੇ ਆ ਆਪਣੇ ਨਾਲ।
ਯਾ
ਇਹੀ ਸਭ ਤੋਂ ਬੈਸਟ ਚੀਜ਼ ਆ ਆਪਣੇ ਗਰੁੱਪ।
ਯਾ ਤਾਂ ਹਮੇਸ਼ਾ ਜਿੱਥੇ ਵੀ ਤੁਸੀਂ ਕੈਂਪ ਕਰਦੇ ਆ, ਲੰਚ ਕਰਦੇ ਆ, ਬ੍ਰੇਕ ਲੈਂਦੇ ਆ, ਰਬਿਸ਼ ਆਪਦਾ ਨਾਲ ਲੈ ਕੇ ਜਾਓ, ਕਲੀਨ ਕਰਕੇ ਜਾਓ, ਤੋੜ ਭੰਨ ਨਾ ਕਰੋ, ਗੰਦ ਨਾ ਪਾਓ। ਗੰਦ ਪਾਈ ਜਾਂਦੇ ਆ, ਇਹ ਕੰਮ ਬਹੁਤ ਮਾੜਾ ਯਾਰ।
Need help?
ਬਹੁਤ ਸਾਰੇ Track ਜਿਹੜੇ ਬੰਦ ਹੋ ਗਏ ਇਸੇ ਚੱਕਰ 'ਚ।
You need help? ਕਿੰਨੀ ਸ਼ਾਂਤੀ ਹੈ ਇੱਥੇ।
ਕੋਈ ਖੜਕਾ ਨਹੀਂ, ਕੋਈ ਕੁਝ ਨਹੀਂ,
ਟਰੈਕ ਬਹੁਤ ਸੋਹਣੇ ਸੀ, ਮਜ਼ਾ ਆ ਗਿਆ, ਇੰਨਾ ਬਿਊਟੀਫੁਲ ਸੀ ਨਾ,
ਬਹੁਤ ਜ਼ਿਆਦਾ। ਹੂੰ ਲਓ ਵੀ ਮੈਂ ਖਾ ਲਿਆ।
ਤਿੰਨ ਆ ਤੇ ਉੱਪਰ ਆ ਪਾ ਲਈਏ ਯਾਰ, ਆ ਪਾ ਲਈਏ ਬਿੰਨ, ਇੱਕ ਦੁੱਧ ਲੱਗਾ ਸੀ
ਜਿਵੇਂ ਨਾ ਰੂਹ ਨੂੰ ਸਕੂਨ ਜਿਹਾ ਮਿਲਿਆ ਯਾਰ।
ਉਹ ਬਿਨ ਬੈਗ ਹੈਗਾ ਰਾਜੇ ਕੋਲ।
ਆ ਸੀਗਾ।
ਆਹ ਫੜਾਇਆ ਰਾਜੇ ਨੇ, ਇਸ ਪਾ ਲਓ।
ਕੱਸੀ ਗਈ, ਲੂਜ਼ ਹੋ ਗਈਆਂ ਸੀ ਲਾਈਟਾਂ।
ਲਓ ਜੀ, ਲੰਚ ਹੋ ਗਿਆ ਤੇ ਨਿਕਲਣ ਲੱਗੇ ਆ। ਟਾਈਮ ਹੋ ਗਿਆ ਇੱਕ ਵੱਜ ਕੇ ਤੇ ਉਨਤਾਲੀ ਮਿੰਟ। ਵੇਖਦੇ ਹਾਂ ਹੁਣ ਕਿੰਨੇ ਵਜੇ ਪਹੁੰਚਦੇ ਹਾਂ ਜਿੱਥੇ ਵੀ ਅਸੀਂ ਕੈਂਪ ਲਾਉਣਾ। ਆਲ ਗੁੱਡ ਆ ਬੋਇਜ਼? ਹਾਂਜੀ ਦੋਸਤੋ, ਅਸੀਂ ਆਏ ਹਾਂ ਇੱਧਰੋਂ ਤੇ ਜਗ੍ਹਾ ਰਾਹ ਦੇ ਵਿੱਚ ਆਈ ਆ। ਮੈਂ ਕਹਿੰਦਾ ਕਿਆ ਬਾਤ ਆ, ਇੰਨੇ ਸੋਹਣੇ ਰੁੱਖ ਲੱਗੇ ਆ ਤੇ ਬਹੁਤ ਹੀ ਖੁੱਲ੍ਹੀ ਜਗ੍ਹਾ। ਫਾਇਰ ਪਿੱਟਾਂ ਵੀ ਬਣਾਈਆਂ ਹੋਈਆਂ ਇੱਥੇ ਇਹਨਾਂ ਨੇ ਕੈਂਪ ਕੁੰਪ ਕਰਨ ਵਾਸਤੇ, ਤੇ ਗਰਮ ਜਿਹੜੀ ਆ ਕੋਲੇ ਆ, ਰਾਖ ਆ, ਉਹਦੇ ਸੱਟਣ ਵਾਸਤੇ ਇੱਕ ਬਾਕਸ ਵੀ ਲਾਇਆ ਹੋਇਆ। ਬਹੁਤ ਵਧੀਆ। ਫਾਇਰ ਪਿੱਟ ਵੀ ਇੱਧਰ ਵੀ ਹੈਗੀ ਇੱਕ। ਬਹੁਤ ਵੱਡਾ ਗਰਾਊਂਡ ਆ ਤੇ ਬਹੁਤਿਆਂ ਨੂੰ, ਕਈਆਂ ਨੂੰ ਨਹੀਂ ਪਤਾ ਹੈਗਾ, ਜਿਹਨਾਂ ਨੂੰ ਨਹੀਂ ਨੌਲੇਜ ਹੁੰਦੇ, ਉਹਨਾਂ ਦੀ ਜਾਣਕਾਰੀ ਵਾਸਤੇ ਇਹ ਆ ਕਿ ਕਦੇ ਵੀ ਜਦੋਂ ਇਹੋ ਜਗ੍ਹਾ 'ਤੇ ਆਗ ਲੱਗੀ ਹੋਵੇ ਤਾਂ ਹਮੇਸ਼ਾ ਰਾਖ ਤੇ ਕੋਲੇ ਜਿਹੜੇ ਇਹਦੇ ਵਿੱਚ ਪਾ ਦਿਆ ਕਰੋ, ਕਿਉਂਕਿ ਕਾਫੀ ਸਾਰੇ ਜਿਹੜੇ ਈਮੂਜ਼ ਹੁੰਦੇ ਆ ਜਾਂ ਕੈਂਗਰੂਜ਼ ਨੇ, ਉਹ ਕਈ ਵਾਰੀ ਗਰਮ ਰਾਖ 'ਤੇ ਜਾਂ ਕੋਲਿਆਂ 'ਤੇ ਪੈਰ ਰੱਖ ਦਿੰਦੇ ਆ ਅਤੇ ਫਿਰ ਜ਼ਖਮੀ ਹੋ ਜਾਂਦੇ ਵਿਚਾਰੇ। ਅਤੇ ਵੈਸੇ ਵੀ ਬੁਸ਼ ਫਾਇਰ ਹੋਣ ਦਾ ਡਰ ਨਹੀਂ ਰਹਿੰਦਾ ਹਵਾ ਹਨੇਰੀ ਤੂਫਾਨ ਆਉਣ ਦੇ ਵਿੱਚ। ਤਾਂ ਮੇਕ ਸ਼ੋਰ ਕਿ ਹਮੇਸ਼ਾ ਜਿਹੜੀ ਤੁਸੀਂ ਕੋਈ ਵੀ ਫਾਇਰ ਯੂਜ਼ ਕਰਦੇ ਆ, ਉਹਨੂੰ ਪ੍ਰੋਪਰਲੀ ਪਾਣੀ ਪਾ ਕੇ ਜਾਂ ਉਹਨੂੰ ਸੇਫਲੀ ਰੇਤਾ ਜਾਂ ਮਿੱਟੀ ਦੇ ਵਿੱਚ ਦੱਬ ਦਿਓ, ਤਾਂ ਕਿ ਕਦੇ ਵੀ ਕੋਈ ਨੁਕਸਾਨ ਨਾ ਹੋਵੇ। ਅਤੇ ਇੱਕ ਦੋ ਫੋਟੋਆਂ ਜਾਂ ਵੀਡੀਓ ਬਣਾ ਲਿਆ ਕਰੋ ਐਜ਼ ਏ ਪ੍ਰੂਫ ਕਿ ਤੁਹਾਡੇ ਬਾਅਦ ਕੋਈ ਹੋਰ ਵੀ ਆਵੇ ਕੁਛ ਤਾਂ ਤੁਹਾਡੇ ਕੋਲ ਐਟਲੀਸਟ ਐਵੀਡੈਂਸ ਹੋਵੇ ਕਿ ਤੁਸੀਂ ਯੂਜ਼ ਕੀਤੀ ਸੀ ਅਤੇ ਪ੍ਰੋਪਰ ਉਹਨੂੰ ਸਹੀ ਕਰਕੇ ਗਏ ਆ, ਕਿਉਂਕਿ ਬਾਅਦ ਵਿੱਚ ਬਿਨਾਂ ਮਤਲਬ ਤੋਂ ਕਈ ਵਾਰੀ ਆਪਣਾ ਨਾਂ ਲੱਗ ਜਾਂਦਾ। ਸੋ ਇੱਦਾਂ ਦੀਆਂ ਪ੍ਰੀਕੋਸ਼ਨ ਹਮੇਸ਼ਾ ਯੂਜ਼ ਕਰਿਆ ਕਰੋ। ਅਤੇ ਦੇਖਦੇ ਹਾਂ ਬਾਕੀ ਅੱਗੇ ਕਿੱਧਰ ਜਾਂਦੇ ਹਾਂ। ਟਾਈਮ ਹੋ ਗਿਆ ਜੀ ਤਿੰਨ ਵੱਜ ਕੇ ਤੇ ਦਸ ਮਿੰਟ ਦਾ। ਆਰਾਮ ਨਾਲ ਹੀ ਆਉਣ ਦੀ, ਬਾਹਲੀ ਭਜਾਉਣ ਦੀ ਲੋੜ ਨਹੀਂ।
Steering left right left right ਕਰ
ਜ਼ੋਰ ਜਿਹਾ ਬੜਾ ਪੈ ਗਿਆ ਗੱਡੀ ਦਾ।
ਬਸ। ਸਟੀਅਰਿੰਗ ਮਨਦੀਪ ਇੱਥੇ ਉੱਪਰ ਆ ਕੇ ਨਾ ਜ਼ੋਰ ਜ਼ੋਰ ਦੀ ਲੈਫਟ ਰਾਈਟ ਕਰੀ ਜਾਈਂ।
ਇੱਥੋਂ ਕਿਆ ਤੇਜ਼ ਰੱਖ ਹੁਣ, ਹੁਣ ਤੇਜ਼ ਰੱਖ।
ਖਿੱਚਦੇ ਹੁਣ।
ਚੱਲ ਗਈ, ਚੱਲ ਗਈ, ਚੱਲ ਗਈ। ਨਜ਼ਾਰਾ ਜਿਹਾ ਬੜਾ ਆ।
Very good, very good.
ਆਹ ਮੋੜੇ ਤੋਂ ਬਾਅਦ ਤੇਜ਼ ਕਰ ਲਈ ਉਹਨੂੰ ਫਿਰ।
ਬਾ ਇੱਥੋਂ ਖਿੱਚਦੇ ਰਾਜੇ ਮਾੜਾ ਜਿਹਾ। ਨਜ਼ਾਰਾ ਆਉਂਦਾ ਤਾਂ ਨਹੀਂ ਆਉਂਦਾ?
ਨਜ਼ਾਰਾ ਜਿਹਾ ਆਇਆ ਨਾ ਇੱਥੇ ਜੇ।
ਪਹਿਲੇ ਗੇਅਰ ਚ ਪਾ ਰਾਜੇ।
ਪਹਿਲੇ 'ਚ ਹੀ ਆ ਜਾਣੀ ਆ।
ਔਖਾ ਹੋ ਜਾਂਦਾ।
ਕੀ ਕਰ ਲਿਆ ਰਾਜੇ ਨੇ?
ਉਹ ਬੱਸ ਬਹੁਤ ਆ।
ਲੈਫਟ ਰਾਈਟ ਜ਼ੋਰ ਜ਼ੋਰ ਦੀ ਸਟੀਅਰਿੰਗ ਘੁਮਾ ਯਾਰ, ਜ਼ੋਰ ਜ਼ੋਰ ਦੀ।
ਸਹੀ। ਇਹਨੇ ਰੋਕ ਕਿਉਂ ਲਈ ਸੀ? ਇੱਥੇ ਜੇ ਤਾਂ ਬੜਾ ਨਜ਼ਾਰਾ ਹੈ। ਠੀਕ ਆ ਨਹੀਂ ਤਾਂ ਲੈ, ਆਹ ਦਰਖਤ ਤੱਕ ਸਿੱਧੀ ਆਉਣੀ ਚਾਹੀਦੀ।
ਇਹ ਹਵਾ ਵੀ ਨਾ ਕੱਢਦਾ ਪਿਆ ਟਾਇਰਾਂ ਦੀ।
ਇਹਦਾ ਪ੍ਰਬੰਧ ਆ ਮੇਰੇ ਤਾਂ ਇਹ ਆਹ ਦੇ ਚਾਪੀ ਬਾਹਲਾ ਚੌੜਾ ਹੋਈ ਇਸੇ ਰਿਮ ਚ ਪੈਣਾ।
ਅਜੇ ਮੈਨੂਅਲ ਦਾ ਇਹਨੂੰ ਹਿਸਾਬ ਨਹੀਂ ਆਉਂਦਾ ਪਿਆ। ਇਹ ਆ ਗਈ ਉਹਨੂੰ ਬਾਹਲਾ ਉਹ ਤਾਂ ਕੱਢਦਾ ਨਹੀਂ ਭਜਾਉਣ ਨੂੰ।
ਹਵਾ ਤਾਂ ਕੱਢੀ ਨਹੀਂ ਹੋਈ।